ਇੱਕ ਵਾਰ ਫਿਰ ਤੋਂ ਕਿਸਾਨ ਹੋਣ ਲੱਗੇ ਲੁੱਟ ਦਾ ਸ਼ਿਕਾਰ। ਬੀਜਾਂ ਦੀ ਕਾਲਾਬਾਜ਼ਾਰੀ ਨੇ ਚਿੰਤਾ ਚ ਪਾਏ ਕਿਸਾਨ। ਕਿਸਾਨ ਪੁੱਛਦੇ, ਕਿੱਥੇ ਹੈ ਹੁਣ ਖੇਤੀਬਾੜੀ ਵਿਭਾਗ ਅਤੇ ਕਿੱਥੇ ਹੈ ਪ੍ਰਸ਼ਾਸਨ? ਜਮਾਖੋਰ ਕਰ ਰਹੇ ਨੇ ਮਨਮਾਨੀ।
ਫਰਵਰੀ ਦਾ ਮਹੀਨਾ ਚੱਲ ਰਿਹਾ ਹੈ ਤੇ ਆਲੂ ਦੀ ਪਿਟਾਈ ਵੀ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਅਗਲੀ ਫਸਲ ਮੱਕੀ ਦੀ ਬਿਜਾਈ ਵੀ ਸ਼ੁਰੂ ਹੈ। ਪੰਜਾਬ ਦੇ ਕਿਸਾਨਾਂ ਵੱਲੋਂ ਖਾਸ ਕਰ ਦੁਆਬੇ ਦੇ ਵਿੱਚ ਵੱਡੇ ਪੱਧਰ ਤੇ ਮੱਕੀ ਦੀ ਬਿਜਾਈ ਕੀਤੀ ਜਾਂਦੀ ਹੈ ਅਤੇ ਸਿਰਫ ਸੁਲਤਾਨਪੁਰ ਲੋਧੀ ਦੇ ਵਿੱਚ ਹੀ 30,000 ਏਕੜ ਤੋਂ ਜ਼ਿਆਦਾ ਮੱਕੀ ਦੀ ਬਿਜਾਈ ਕੀਤੀ ਜਾਂਦੀ ਹੈ। ਮੱਕੀ ਦੀ ਬਿਜਾਈ ਦੇ ਨਾਲ-ਨਾਲ ਕਿਸਾਨਾਂ ਦੀ ਲੁੱਟ ਦੇ ਪ੍ਰਬੰਧ ਵੀ ਜਮਾਖੋਰਾਂ ਵੱਲੋਂ ਕੀਤੇ ਜਾਂਦੇ ਨੇ। ਆਓ ਦੇਖਦੇ ਹਾਂ ਕੁਲਵਿੰਦਰ ਸਿੰਘ ਮਿੰਟੂ ਦੀ ਤਿਆਰ ਕੀਤੀ ਇਹ ਰਿਪੋਰਟ।
ਆਲੂ ਦੀ ਪਿਟਾਈ ਚੱਲ ਰਹੀ ਅਤੇ ਨਾਲ ਹੀ ਖਾਲੀ ਜ਼ਮੀਨ ਵਿੱਚ ਨਵੀਂ ਫਸਲ ਬੀਜੀ ਜਾ ਰਹੀ। ਗੇ ਦੁਆਰਾ ਆਲੂ ਅਤੇ ਮੱਕੀ ਦੀ ਫਸਲ ਦਾ ਮੋਹਰੀ ਇਲਾਕਾ ਹੈ ਅਤੇ ਇਕੱਲੇ ਸੁਲਤਾਨਪੁਰ ਲੋਧੀ ਵਿੱਚ 30,000 ਤੋਂ ਜ਼ਿਆਦਾ ਖੇਤ ਵਿੱਚ ਮੱਕੀ ਬੀਜੀ ਜਾਂਦੀ ਹੈ, ਪਰ ਮੱਕੀ ਦੀ ਕਥਿਤ ਜਮਾਖੋਰੀ ਦੇ ਨਾਲ-ਨਾਲ ਜਮਾਖੋਰਾਂ ਕਿਸਾਨਾਂ ਦੀ ਲੁੱਟ ਦੇ ਖਾਸ ਪ੍ਰਬੰਧ ਕੀਤੇ ਹੋਏ ਹਨ। ਹਾਲਾਤ ਇਹ ਹਨ ਕਿ ਸੁਲਤਾਨਪੁਰ ਲੋਧੀ ਹਲਕੇ ਦੇ ਕਿਸਾਨਾਂ ਵੱਲੋਂ ਜ਼ਮੀਨਾਂ ਤਿਆਰ ਕਰ ਲਈਆਂ ਗਈਆਂ ਨੇ, ਪਰ ਬੀਜਣ ਲਈ ਬੀਜ ਨਹੀਂ ਮਿਲ ਰਿਹਾ। ਕਿਸਾਨ ਆਰੋਪ ਲਗਾਉਂਦੇ ਹਨ ਕਿ ਕੁਝ ਦੁਕਾਨਦਾਰਾਂ ਦੇ ਵੱਲੋਂ ਮਨਮਰਜ਼ੀ ਕਰਕੇ MRP ਤੋਂ ਜ਼ਿਆਦਾ ਰੇਟਾਂ ਉੱਤੇ ਬੀਜਾਂ ਨੂੰ ਵੇਚਿਆ ਜਾ ਰਿਹਾ। ਇਹਨਾਂ ਕੁਝ ਦੁਕਾਨਦਾਰਾਂ ਦੇ ਵੱਲੋਂ ਅਗਰ ਕੰਟਰੋਲ ਰੇਟ ਉੱਤੇ ਮੱਕੀ ਦਿੱਤੀ ਵੀ ਜਾਂਦੀ ਹੈ ਅਤੇ ਨਾਲ ਹੀ ਉਹ ਚੀਜ਼ਾਂ ਦਿੱਤੀਆਂ ਜਾਂਦੀਆਂ ਹਨ ਜੋ ਕਿਸਾਨਾਂ ਦੀ ਵਰਤੋਂ ਦੇ ਵਿੱਚ ਵੀ ਨਹੀਂ ਆਉਂਦੀਆਂ। ਕਿਸਾਨ ਪ੍ਰਸ਼ਾਸਨ ਨੂੰ ਅਪੀਲ ਕਰ ਰਹੇ ਹਨ ਕਿ ਇਹਨਾਂ ਦੁਕਾਨਦਾਰਾਂ ਦੇ ਖਿਲਾਫ ਸਖਤੀ ਕੀਤੀ ਜਾਵੇ ਅਤੇ ਬੀਜਾਂ ਦਾ ਸਟਾਕ ਅਤੇ ਰੇਟ ਲਿਸਟਾਂ ਜ਼ਰੂਰ ਲਗਾਈਆਂ ਜਾਣ।
ਸਾਡੇ ਨਾਲ ਮੌਜੂਦ ਨੇ ਕਰਨਜੀਤ ਸਿੰਘ ਆਲੀ, ਆ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ, ਪਹਿਲੋਂ ਤੁਹਾਡਾ ਧੰਨਵਾਦ ਆ ਜੀ, ਜਿਹੜੀ ਤੁਸੀਂ ਸਾਡੇ ਕਿਸਾਨਾਂ ਦੀ ਆਵਾਜ਼ ਜਿਹੜੀ ਆ ਸਰਕਾਰ ਤੱਕ ਪਹੁੰਚਾਓਗੇ, ਸੁੱਤਾ ਜਿਹੜਾ ਪ੍ਰਸ਼ਾਸਨ ਆ ਉਹਦੇ ਤੱਕ ਪਹੁੰਚਦੀ ਕਰੋਗੇ। ਤੇ ਜਿਹੜੀ ਤੁਸੀਂ ਗੱਲ ਕੀਤੀ ਆ ਵੀ ਕਿਸਾਨ ਦੀ ਲੁੱਟ, ਇਹ ਕੋਈ ਅੱਜ ਨਵੀਂ ਨਹੀਂ, ਇਹ ਹਰ ਸਾਲ ਹਰ ਫਸਲ ਤੇ ਲੁੱਟ ਹੋ ਰਹੀ ਆ। ਇਹਦਾ ਸਿੱਧਾ ਸਿੱਧਾ ਜ਼ਿੰਮੇਵਾਰ ਖੇਤੀਬਾੜੀ ਦਫ਼ਤਰ ਤੋਂ ਜਿਹੜੇ ਵੀ ਅਫਸਰ ਉਹ ਤੇ ਪਲੱਸ ਜਿਹੜੇ ਦੁਕਾਨਦਾਰਾਂ ਨੂੰ ਉਹਨਾਂ ਨੇ ਲਾਇਸੈਂਸ ਦਿੱਤੇ ਆ ਉਹ, ਕਿਉਂਕਿ ਉਹਨਾਂ ਨੂੰ ਡਰ ਨਹੀਂਗਾ ਕਿਸੇ ਦਾ। ਨਹੀਂ ਤੇ ਖੇਤੀਬਾੜੀ ਦੇ ਜਿਹੜੇ ਸਾਡੇ ਕਿਸਾਨ ਆ ਉਹ ਲੁੱਟ ਦਾ ਸ਼ਿਕਾਰ ਨਹੀਂ ਹੋ ਸਕਦੇ। ਦੂਜਾ, ਸਾਡੇ 70% ਸਾਡੇ ਕਿਸਾਨ ਵੀ ਕਸੂਰਵਾਰ ਆ। ਤੁਸੀਂ ਇੱਥੇ ਮੇਰੇ ਨਾਲ ਤੁਰ ਪੋ। ਆਹ ਕਿਸਾਨ ਆ ਨਾ, ਇੱਕ ਭਰਾ ਦੀ ਫਸਲ ਇੱਧਰ ਆ, ਇੱਕ ਦੀ ਇੱਧਰ ਆ। ਐਸ ਭਰਾ ਨੇ ਕਹਿਣਾ, ਭਾਵੇਂ ਗੁੱਸਾ ਹੀ ਕਰਨ ਮੇਰੇ ਵੀਰ, ਐਸ ਭਰਾ ਨੇ ਕਹਿਣਾ ਮੇਰੀ ਵਿਕ ਜੇ, ਮੇਰੀ ਬੀਜੀ ਜਾਵੇ ਤੇ ਨਾਲ ਦਾ ਭਾਵੇਂ ਮਾਰਿਆ ਜਾਵੇ। ਜਿੰਨਾ ਚਿਰ ਇਹ ਆਪਣੀ ਧਾਰਨ ਨਹੀਂ ਜਾਂਦੀ, ਓਨਾ ਚਿਰ ਆਪਾਂ ਲੁੱਟ ਖਸੁੱਟ ਦਾ ਜਿਹੜਾ ਲੁੱਟ ਖਸੁੱਟ ਹੁੰਦੀ ਰਹਿਣੀ ਆ। ਹੁਣ ਜੇ ਮੱਕੀ ਆ, ਮੱਕੀ ਦਾ ਇਸ ਟਾਈਮ ਇਹਨਾਂ ਨੇ ਧਾਂਦਲੀ ਮਚਾਤੀ ਆ ਵੀ ਇਹ ਬੀਜ ਨਹੀਂ ਮਿਲਣਾ। ਮਹੀਨਾ ਪਹਿਲਾਂ ਰੌਲਾ ਪਾਤਾ, ਬੀਜ ਨਹੀਂ ਮਿਲਣਾ ਲੋਕਾਂ ਤੋਂ। ਜਿਹੜਾ 2000 ਦਾ ਸੀ ਉਹ 3-3000 ਨੂੰ, 3500-3500 ਨੂੰ। ਨਾ ਉੱਥੇ ਕੋਈ ਪ੍ਰਸ਼ਾਸਨ, ਨਾ ਉੱਥੇ ਕੋਈ ਸਰਕਾਰ, ਨਾ ਉੱਥੇ ਕੋਈ ਖੇਤੀਬਾੜੀ ਦਾ ਅਫਸਰ, ਕੋਈ ਨਹੀਂ ਪੁੱਛਦਾ ਗਾ ਕਿਸੇ ਨੂੰ।
ਡਾਇਆ ਖਾਦ 'ਚ ਵੀ ਮੁਸ਼ਕਲ ਆ ਰਹੀ?
ਉਹਦੇ 'ਚ ਤਾਂ ਹਰ ਵਾਰੀ ਆਉਂਦੀ ਹੈ ਜੀ। ਡਾਇਆ ਖਾਦ ਜਦੋਂ ਆਪਾਂ ਕਣਕ ਬੀਜਣੀ ਆ, ਉਦੋਂ ਵੀ 2 ਮਹੀਨੇ ਪਹਿਲੋਂ, 2 ਮਹੀਨੇ ਪਹਿਲੋਂ ਇਹ ਰੌਲਾ ਪਾਇਆ ਜਾਂਦਾ, ਇਹ ਬੜਾ ਤਗੜਾ ਸਕੈਂਡਲ ਆ। ਪਹਿਲੋਂ ਨਾ ਇੱਕ ਟੀਮ ਹੁੰਦੀ, ਇਹਨਾਂ ਦੀਆਂ ਟੀਮਾਂ, ਇਹਨਾਂ ਨੇ ਕਹਿ ਦੇਣਾ ਜੀ ਐਤਕੀ ਡਾਇਆ ਨਾ ਜਿਹੜੀ ਬਿਲਕੁਲ ਨਹੀਂ ਆਉਣੀ, ਐ ਰੌਲਾ ਪਾ ਦਿੰਦੇ ਤੇ ਮੇਰੇ ਵਰਗੇ ਜਿਹੜੇ ਕਿਸਾਨ ਹੁੰਦੇ ਉਹ ਕਹਿੰਦੇ ਯਾਰ ਮੇਰੀ ਨਾ ਕਿਤੇ ਬੀਜਣ ਨੂੰ ਰਹਿ ਜੇ ਕਣਕ। ਉਹ ਪਹਿਲੋਂ ਹੀ ਨਾ ਜੇ ਡਾਇਆ 1200 ਨੂੰ ਮਿਲਦੀ, ਉਹ 1500 ਨੂੰ, ਨਾਲ ਸਮਾਨ ਜਿਹੜਾ ਕਿਹੜਾ ਦੁਕਾਨਦਾਰ ਦਾ ਨਹੀਂ ਲੱਗਾ ਹੁੰਦਾ ਉਹ। ਇਸੇ ਤਰ੍ਹਾਂ ਹੀ ਹੁਣ ਆ ਮੱਕੀ ਦੀ ਬਿਜਾਈ ਆ, ਹੁਣ ਵੀ ਇਹੋ ਹਾਲ ਆ, ਹੁਣ ਵੀ ਨਾ ਡਾਇਆ ਮਿਲ ਰਹੀ ਆ ਲੋਕ, ਤੇ ਜਿਹੜਾ ਬੀਜ 2000 ਨੂੰ ਆ ਉਹ 3000 ਨੂੰ ਵੀ ਦਿੰਦੇ, ਉਹਦੀ ਗਰੰਟੀ ਵੀ ਕੋਈ ਨਹੀਂ, ਗਰੰਟੀ ਵੀ ਨਹੀਂ ਦਿੰਦੇ ਨਾਲ।
ਕਹਿੰਦੇ ਇੱਕ ਬਲੈਕਮੇਲ ਦਾ ਤਾਂ ਨਾਂ ਹੀ ਆ, ਇਹਨਾਂ ਆਪਣੇ ਬੀਜ ਸਟੋਰ ਕੀਤੇ ਹੋਏ ਨੇ, ਬਲਕਿ ਵੱਧ ਰੇਟ ਮਿਲੇ।
ਇਹ ਇਸੇ ਤਰ੍ਹਾਂ ਹੀ ਆ ਜੀ, ਇਹਨਾਂ ਨੇ ਹੁਣ ਜਿਹੜੇ ਮਾਰਕੇ ਆ ਆਪਦੇ ਕੋਲੋਂ ਲਾ ਲੈਂਦੇ ਆ, ਕੋਈ ਚੈੱਕ ਕਰਦਾ? ਕੋਈ ਨਹੀਂ ਚੈੱਕ ਕਰਦਾ। ਮੰਨ ਲਓ ਮੈਂ ਮੱਕੀ ਕਿੱਲਾ ਕਿੱਥੇ ਮੱਕੀ ਲਾ ਲੈਣਾ, ਮੱਕੀ ਨੂੰ ਮੈਂ ਆਪਣੇ ਥਾਂ ਸਟੋਰ ਕਰ ਲੈਣਾ, ਉੱਤੇ ਆਪਦਾ ਲਿਖ ਲੈਣਾ ਕਰਨ ਆਲੀ ਮਾਰਕਾ ਲਾ ਕੇ ਉਹਨੂੰ ਦਸਾਂ ਦਸਾਂ ਦੇ ਕਿਲੋਆਂ ਦੀਆਂ ਥੈਲੀਆਂ 'ਚ ਪਾ ਲੈਣਾ, ਨਾ ਕਿਸੇ ਅਫਸਰ ਨੇ ਚੈੱਕ ਕਰਨਾ ਨਾ ਕੁਛ ਕਰਨਾ। ਉਹ ਮੁੜ ਕੇ ਉਹੀ ਬੀਜ ਜਿਹੜਾ ਮੁੜ ਕੇ ਵੇਖ ਲਓ ਕੀ ਰੇਟ ਵਿਕਦਾ।
ਪ੍ਰਸ਼ਾਸਨ ਅਧਿਕਾਰੀ ਬਿਲਕੁਲ ਹੀ
ਸੁੱਤੇ ਆ ਜੀ। ਮੈਂ ਪਿਛਲੀ ਵਾਰੀ ਵੀ ਦਿੱਤਾ ਸੀਗਾ ਮੰਗ ਪੱਤਰ, 2 ਕੁ ਦਿਨ ਸਖਤਾਈ ਹੋਈ ਆ, ਤੀਜੇ ਦਿਨ ਫਿਰ ਉਹੀ ਢੋਲ ਵੱਜਦੇ ਸੀ ਜਿਹੜੇ ਪਹਿਲੇ ਵੱਜਦੇ ਸੀ।
ਪਹਿਲੀ ਤਾਂ ਗੱਲ ਹੈ ਜੀ, ਮੱਕੀ ਦਾ ਬੀਜ ਜਿਹੜਾ ਵਾ ਉਹਦੇ ਰੇਟ ਦਾ ਹੀ ਕਨਫਰਮੇਸ਼ਨ ਹੈ ਨਹੀਂ ਸਾਨੂੰ, ਕਿਸੇ ਨੂੰ ਵੀ ਕਨਫਰਮ ਨਹੀਂ ਕਿਸਾਨ ਨੂੰ ਕਿ ਮੱਕੀ ਦਾ ਬੀਜ ਦਾ ਰੇਟ ਹੈ ਕੀ ਆ ਜੈਨੂਅਨ। ਨਾ ਤੇ ਜਿਹੜੇ ਦੁਕਾਨਦਾਰ ਕੋਲ ਮਾਲ ਆਉਂਦਾ ਉਹਦੇ ਰੇਟ ਦੀ ਕੋਈ ਉਹ ਜੈਨੂਅਨ ਲਿਸਟ ਲਾਉਂਦਾ ਵਾ ਜਿਹੜੀ ਯੂਨੀਵਰਸਿਟੀ ਵੱਲੋਂ ਜਾਂ ਸਾਡੇ ਯੂਨੀਵਰਸਿਟੀ ਡਿਪਾਰਟਮੈਂਟ ਵੱਲੋਂ ਲੋਕਲ ਉਹਦੀ ਲਿਸਟ ਲਾਈ ਜਾਵੇ, ਜਿਹਦੇ ਨਾਲ ਲੋਕਾਂ ਨੂੰ ਪਤਾ ਹੋਵੇ ਕਿ ਇਹ ਬੀਜ ਜਿਹੜਾ ਵਾ ਇਹ ਐਸ ਰੇਟ ਦਾ ਹੈਗਾ। ਔਰ ਉਹ ਬੀਜ ਜਿਹੜਾ ਵਾ ਉਹ 1800 ਤੋਂ ਲੈ ਕੇ 3200 3300 ਰੁਪਏ ਤੱਕ ਉਹੀ ਬੀਜ ਵੇਚਿਆ ਜਾਂਦਾ ਔਰ ਰੇਟ ਦਾ ਕਿਸੇ ਨੂੰ ਪਤਾ ਹੀ ਨਹੀਂ, ਮਨਮਰਜ਼ੀ ਦੇ ਰੇਟ ਆ।
ਉਧਰ ਕਿਸਾਨਾਂ ਦੀਆਂ ਸਮੱਸਿਆਵਾਂ ਕਿ ਮੱਕੀ ਦੇ ਬੀਜਾਂ ਦੀ ਹੋ ਰਹੀ ਜਮਾਖੋਰੀ ਅਤੇ ਕਾਲਾਬਾਜ਼ਾਰੀ ਨੂੰ ਲੈ ਕੇ ਜਦ ਸੁਲਤਾਨਪੁਰ ਲੋਧੀ ਦੇ ਖੇਤੀਬਾੜੀ ਵਿਕਾਸ ਅਫਸਰ ਡਾਕਟਰ ਜਸਪਾਲ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਮੰਨਿਆ ਕਿ ਡਿਮਾਂਡ ਅਤੇ ਸਪਲਾਈ ਦੇ ਵਿੱਚ ਵੱਡਾ ਗੈਪ ਹੋਣ ਕਰਕੇ ਇਸ ਸਮੱਸਿਆ ਦਾ ਸਾਹਮਣਾ ਕਿਸਾਨਾਂ ਨੂੰ ਕਰਨਾ ਪੈ ਰਿਹਾ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਸਭ ਮੁਸ਼ਕਲਾਂ ਹੱਲ ਹੋ ਜਾਣੀਆਂ ਨੇ। ਨਾਲ ਹੀ ਖੇਤੀਬਾੜੀ ਵਿਕਾਸ ਅਫਸਰ ਡਾਕਟਰ ਜਸਪਾਲ ਸਿੰਘ ਨੇ ਕਿਹਾ ਕਿ ਕੱਲ੍ਹ ਤੋਂ ਹੀ ਹਰ ਦੁਕਾਨ ਦੇ ਬਾਹਰ ਰੇਟ ਲਿਸਟਾਂ ਲੱਗੀਆਂ ਹੋਣਗੀਆਂ। ਉਹਨਾਂ ਇਹ ਵੀ ਯਕੀਨੀ ਬਣਾਉਂਦੇ ਹੋਏ ਖੇਤੀਬਾੜੀ ਵਿਕਾਸ ਅਫਸਰ ਨੇ ਕਿਹਾ ਕਿ ਕਿਸੇ ਵੀ ਕਿਸਾਨ ਭਰਾ ਨੂੰ ਦੁਕਾਨਦਾਰ ਵੱਲੋਂ ਪਰੇਸ਼ਾਨ ਕੀਤਾ ਜਾ ਰਿਹਾ ਜਾਂ ਅਗਰ ਕਿਸੇ ਨੂੰ ਵੀ ਕੋਈ ਸਮੱਸਿਆ ਦੁਕਾਨਦਾਰ ਦੇ ਵੱਲੋਂ ਆ ਰਹੀ ਹੈ ਤਾਂ ਉਸ ਲਈ ਉਹ ਉਹਨਾਂ ਨਾਲ ਸਿੱਧਾ ਸੰਪਰਕ ਕਰ ਸਕਦੇ ਨੇ।
ਇਹ ਸਾਡੇ ਸੁਲਤਾਨਪੁਰ ਲੋਧੀ ਦੇ ਵਿੱਚ ਕੋਈ ਤਕਰੀਬਨ 29-30 ਹਜ਼ਾਰ ਏਕੜ ਸਾਡਾ ਜਿਹੜਾ ਰਕਬਾ ਉਹ ਬਹਾਰ ਰੁੱਤ ਦੀ ਮੱਕੀ ਹੇਠ ਆ। ਇਹ ਪਿਛਲੇ ਸਾਲ ਕੋਈ 26,000 ਏਕੜ ਸੀਗਾ, ਇਸ ਵਾਰੀ ਇਹ ਸਾਡਾ ਅਨੁਮਾਨ ਆ ਕਿ 30,000 ਨੂੰ ਹੋ ਜਾਊਗਾ। ਤੇ ਫਸਲਾਂ ਦੀ ਜਿਹੜੀ ਆ ਕਟਾਈ ਉਹ ਹੋ ਚੁੱਕੀ ਆ ਤੇ ਜਿਹੜੀਆਂ ਨਵੀਆਂ ਫਸਲਾਂ ਉਹਦੇ ਵਿੱਚ ਮੱਕੀ ਜਿਹੜੀ ਆ ਉਹਦੀ ਬਿਜਾਈ ਧੜਾ ਧੜ ਹੋ ਰਹੀ ਆ। ਸੋ ਇੱਕਦਮ ਜਿਹੜਾ ਮਾਰਕੀਟ ਦੇ ਵਿੱਚ ਇਹਦੀ ਡਿਮਾਂਡ ਆ ਬਹੁਤ ਜ਼ਿਆਦਾ ਵੱਧ ਗਈ ਆ ਤੇ ਡਿਮਾਂਡ ਦੇ ਹਿਸਾਬ ਨਾਲ ਸਾਰੀਆਂ ਹੀ ਕੰਪਨੀਆਂ ਦੀ ਜਿਹੜੀ ਸਪਲਾਈ ਆ ਸੀਡ ਦੀ, ਉਹਦੇ ਵਿੱਚ ਕਾਫੀ ਗੈਪ ਆ। ਤੇ ਇੱਕ ਵੱਡੀ ਗੱਲ ਇਹ ਆ ਕਿ ਜਿਹੜਾ ਇਹਦਾ ਕੋਈ 4 ਜਾਂ 4.5 ਕਿਲੋ ਦਾ ਪੈਕੇਟ ਹੁੰਦਾ ਮੱਕੀ ਦੇ ਬੀਜ ਦਾ, ਤੋਂ ਪ੍ਰਤੀ ਪੈਕੇਟ ਪਿਛਲੇ ਸਾਲ ਦੇ ਨਾਲ ਉਹ ਕੰਪਨੀਆਂ ਵੱਲੋਂ MRP ਦੇ ਵਿੱਚ ਹੀ 400 ਤੋਂ ਲੈ ਕੇ 700 ਤੱਕ ਵੀ ਵਾਧਾ ਕੀਤਾ ਗਿਆ। ਉਹ ਕਈ ਵਾਰੀ ਫਾਰਮਰ ਨੂੰ ਇਹ ਵੀ ਲੱਗਣ ਲੱਗ ਜਾਂਦਾ ਕਿ ਪਿਛਲੇ ਸਾਲ ਸ਼ਾਇਦ ਉਹਨੇ ਘੱਟ ਰੇਟ ਤੇ ਲਿਆ ਸੀ, ਐਤਕੀ ਬਹੁਤ ਜ਼ਿਆਦਾ ਰੇਟ ਆ ਮਿਲ ਗਿਆ ਉਹਨਾਂ ਨੂੰ। ਸੋ MRP ਦੇ ਵਿੱਚ ਹੀ ਕੰਪਨੀਆਂ ਵੱਲੋਂ ਵਾਧਾ ਕੀਤਾ ਗਿਆ। ਬਾਕੀ MRP ਤੋਂ ਉੱਤੇ ਜਿਹੜੀ ਕੋਈ ਵੀ ਚੀਜ਼ ਜਿਹੜੀ ਆ ਬੀਜ ਆ, ਉਹ ਅਸੀਂ ਬਿਲਕੁਲ ਨਹੀਂ ਵਿਕਣ ਦੇ ਰਹੇ। ਔਰ ਸੀਜ਼ਨ ਦੇ ਸ਼ੁਰੂ ਤੋਂ ਲੈ ਕੇ ਸਾਡੀ ਇਹ ਕੋਸ਼ਿਸ਼ ਰਹੀ ਆ ਵੀ ਇੱਦਾਂ ਦੀ ਕਿਤੇ ਵੀ ਕੋਈ ਸ਼ਿਕਾਇਤ ਨਾ ਹੋਵੇ, ਬਕਾਇਦਾ ਇਹਦੇ ਉੱਤੇ ਬਿਲਕੁਲ ਨਜ਼ਰ ਰੱਖੀ ਜਾ ਰਹੀ ਆ। ਤੇ ਦੂਜੀ ਗੱਲ ਹੈ ਕਿ ਇੱਦਾਂ ਦਾ ਕੋਈ ਵੀ ਮਸਲਾ ਹਾਲ ਦੀ ਘੜੀ ਤੱਕ ਕੋਈ ਵੀ ਮੇਰੇ ਧਿਆਨ ਦੇ ਵਿੱਚ, ਕੋਈ ਲਿਖਤੀ ਦੇ ਵਿੱਚ ਕੋਈ ਨਹੀਂ ਆਇਆ। ਫਿਰ ਵੀ ਜੇ ਕੋਈ ਕਿਸੇ ਫਾਰਮਰ ਨਾਲ ਇਸ ਤਰ੍ਹਾਂ ਦਾ ਹੁੰਦਾ ਤੇ ਬਕਾਇਦਾ ਇਹਦਾ ਮੈਂ ਸਖਤ ਕਾਰਵਾਈ ਕਰੂੰਗਾ। ਮੈਂ ਕਿਸਾਨਾਂ ਨੂੰ ਵੀ ਅਪੀਲ ਕਰਦਾ, ਜੇ ਕਿਤੇ ਵੀ ਤੁਹਾਨੂੰ ਉਹਨਾਂ ਨੂੰ ਕੰਟਰੋਲ ਰੇਟ ਜਿਹੜਾ MRP print rate ਉਹਦੇ ਉੱਤੋਂ ਜੇ ਕਿਸੇ ਕੋਲ ਰੁਪਈਆ ਵੀ ਵੱਧ ਲਿਆ ਜਾਂਦਾ, ਉਹ ਕਾਈਂਡਲੀ ਸਾਡੇ ਨਾਲ ਸੰਪਰਕ ਕਰਨ, ਮੈਂ ਬਿਲਕੁਲ ਉੱਤੇ ਕਾਰਵਾਈ ਕਰੂੰਗਾ।
ਹਰ ਵਾਰ ਦੀ ਤਰ੍ਹਾਂ ਕਿਸਾਨਾਂ ਦੀ ਲੁੱਟ ਹੋ ਰਹੀ ਅਤੇ ਖੇਤੀਬਾੜੀ ਅਧਿਕਾਰੀ ਸਖਤੀ ਦੀ ਗੱਲ ਤਾਂ ਕਰਦੇ ਹਨ, ਪਰ ਕੀ ਵਾਕਈ ਕਿਸਾਨਾਂ ਦੀ ਹੋ ਰਹੀ ਲੁੱਟ ਤੋਂ ਉਸ ਨੂੰ ਨਿਜਾਤ ਮਿਲੇਗੀ?
ਕਿਹਾ ਕਿ ਦੁਕਾਨ ਦੇ ਬਾਹਰ ਬੋਰਡ ਜ਼ਰੂਰ ਲਗਾਉਣਾ ਚਾਹੀਦਾ ਜਾਂ ਤਾਂ ਕਿ ਕਿਸਾਨਾਂ ਨੂੰ ਪਤਾ ਲੱਗ ਸਕੇ, ਰੇਟ ਦਾ ਪਤਾ ਲੱਗ ਸਕੇ ਤੇ ਬਲੈਕਮੇਲ ਨਾ ਹੋ ਸਕੇ। ਤੁਸੀਂ ਜੁੜੇ ਸੀ Live Punjabi TV ਨਾਲ, ਮੈਂ ਕੁਲਬੀਰ ਸਿੰਘ ਮਿੰਟੂ।